ਤੁਸੀਂ ਕਿੱਦਾਂ ਦੀ ਲਾਈਫ ਚਾਹੁੰਦੇ ਆ? ਹਰ ਇੱਕ ਬੰਦਾ ਇਹੀ ਚਾਹੁੰਦਾ ਕਿ ਮੇਰਾ ਖੁਸ਼ਹਾਲ ਜੀਵਨ ਹੋਵੇ, ਸੰਸਾਰ ਦੇ ਵਿੱਚ ਵਿਚਰਨ ਵਾਲੀਆਂ, ਜਿਊਣ ਵਾਲੀਆਂ ਸਾਰੀਆਂ ਹੀ ਚੀਜ਼ਾਂ ਮੇਰੇ ਕੋਲ ਮੌਜੂਦਾ ਹੋਣ। ਹੁਣ ਇਹਨਾਂ ਚੀਜ਼ਾਂ ਨੂੰ ਪਾਉਣ ਵਾਸਤੇ ਕਈ ਜੀਵ ਮਿਹਨਤ ਕਰਦੇ ਆ, ਕਈ ਜੀਵ ਗਲਤ ਕੰਮ ਕਰਕੇ ਇਹ ਪੈਸਾ, ਜ਼ਮੀਨ, ਜਾਇਦਾਦ ਜਾਂ ਹੋਰ ਕਈ ਚੀਜ਼ਾਂ ਬਣਾਉਂਦੇ ਆ। ਜੇ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ, ਲਾਈਫ ਨੂੰ ਸਕੂਨ ਭਰਿਆ, ਸ਼ਾਂਤੀ ਭਰਿਆ ਤੇ ਆਨੰਦ ਦੇ ਨਾਲ ਭਰਿਆ ਹੋਇਆ ਬਣਾਉਣਾ ਚਾਹੁੰਦੇ ਆ, ਤਾਂ ਇਸ ਵੀਡੀਓ ਨੂੰ ਪੂਰਾ ਦੇਖ ਲੈਣਾ ਤੇ ਜੇ ਇਹ ਵਿਚਾਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤੁਸੀਂ ਜਿਹੋ ਜਿਹੀ ਵੀ ਲਾਈਫ ਜਿਊਣਾ ਚਾਹੁੰਦੇ ਆ, ਉਹ ਤੁਸੀਂ ਜੀ ਸਕਦੇ ਆ ਤੇ ਜਿੱਦਾਂ ਦੀ ਵੀ ਜ਼ਿੰਦਗੀ ਅੱਜ ਆਪਾਂ ਜਿਉ ਰਹੇ ਆ, ਇਹ ਵੀ ਆਪਾਂ ਖੁਦ ਬਣਾਈ ਆ। ਇਹ ਸਾਰਾ ਹੀ ਕੁਝ ਕੌਣ ਕਰਦਾ ਆ? Subconscious mind. ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਮੋੜ, ਹਰ ਇੱਕ ਗੱਲ Subconscious mind ਕਰਕੇ ਹੀ ਹੁੰਦੀ ਹੈ। Subconscious mind ਬਾਰੇ ਆਪਾਂ ਬਹੁਤ ਹੀ ਘੱਟ ਸੁਣਿਆ ਆ। ਜੇ ਕੋਈ ਜੀਵ ਨਾਮ ਸਿਮਰਨ, ਧਿਆਨ ਦੇ ਮਾਰਗ ਦੇ ਉੱਤੇ ਤੁਰੇਗਾ ਤਾਂ ਉਹਨੇ ਜ਼ਰੂਰ ਸੁਣਿਆ ਹੋਵੇਗਾ ਤੇ ਉਹਨੂੰ ਸਮਝਣ ਦੇ ਵਿੱਚ ਬਹੁਤ ਆਸਾਨੀ ਹੋਵੇਗੀ। ਪਰ ਜੇ ਆਪਾਂ ਪਹਿਲੀ ਵਾਰੀ ਸੁਣਦੇ ਪਏ ਹਾਂ ਤਾਂ ਹੋ ਸਕਦਾ ਸਮਝਣ ਦੇ ਵਿੱਚ ਸਾਨੂੰ ਪ੍ਰੋਬਲਮ ਆਵੇ। ਆਪਾਂ ਬਹੁਤ ਵਾਰ ਵੇਖਿਆ ਕਿ ਕਈ ਵਾਰ ਕਲਾਸ ਦੇ ਵਿੱਚ ਟੀਚਰ ਸਮਝਾਉਂਦੇ ਆ ਆਪਾਂ ਨੂੰ ਤੇ ਉਹ ਸਮਝਾਉਂਦੇ ਸਮਝਾਉਂਦੇ ਵਿੱਚੇ ਰੁਕ ਜਾਂਦੇ ਆ ਤੇ ਵਿੱਚੇ ਰੁਕ ਕੇ ਤਾਂ ਅਚਾਨਕ ਕਿਸੇ ਵੀ ਸਟੂਡੈਂਟ ਵੱਲ ਹੱਥ ਕਰਕੇ ਕਹਿੰਦੇ ਆ ਵੀ ਚੱਲ ਭਾਈ ਤੂੰ ਖੜ੍ਹਾ ਹੋ ਤੇ ਦੱਸ ਮੈਂ ਕੀ ਬੋਲਦਾ ਸੀ। ਹੁਣ ਜਿਨ੍ਹਾਂ ਦਾ ਇੱਥੇ Subconscious mind ਐਕਟਿਵ ਸੀ, ਉਹਨਾਂ ਨੇ ਤਾਂ ਦੱਸ ਦੇਣਾ ਕਿ ਸਰ ਤੁਸੀਂ ਆਹ ਬੋਲਦੇ ਪਏ ਸੀ, ਸਰ ਤੁਸੀਂ ਆਹ ਸਮਝਾਉਂਦੇ ਪਏ ਸੀ। ਤੇ ਜਿਨ੍ਹਾਂ ਦਾ Subconscious mind ਬਲੌਕ ਹੋਇਆ ਸੀ, ਸੁੱਤਾ ਹੋਇਆ ਸੀ ਜਾਂ ਉਹ ਵਿਚਾਰਾਂ ਦੇ ਵਿੱਚ ਸੀ ਘੁੰਮਦੇ, ਉਹਨਾਂ ਨੂੰ ਪਤਾ ਨਹੀਂ ਲੱਗਣਾ ਕਿ ਸਰ ਸਾਹਮਣੇ ਕੀ ਸਮਝਾਉਂਦੇ ਸੀ। ਫਿਰ ਉਹਨਾਂ ਦੇ ਛਿੱਤਰ ਵੀ ਪੈਂਦੇ ਆ, ਉਹਨਾਂ ਨੂੰ ਟੀਚਰ ਵੱਲੋਂ ਸਜ਼ਾ ਦਿੱਤੀ ਜਾਂਦੀ ਆ ਕਿ ਭਾਈ ਮੈਂ ਇੰਨੀ ਮਿਹਨਤ ਕਰਕੇ ਜਾਂ ਤੁਹਾਡੇ ਮਾਂ ਪਿਓ ਇੰਨੀ ਮਿਹਨਤ ਕਰਕੇ ਤੁਹਾਡੀਆਂ ਫੀਸਾਂ ਦੇ ਕੇ ਇੱਥੇ ਭੇਜਦੇ ਆ ਕਿ ਤੁਸੀਂ ਸੁਣੋ, ਕੁਛ ਸਮਝੋ, ਕੁਛ ਬਣੋ, ਤੇ ਤੁਸੀਂ ਧਿਆਨ ਨਹੀਂ ਦਿੰਦੇ। ਇਸੇ ਤਰ੍ਹਾਂ ਮਾਲਕ ਸਾਨੂੰ ਹਰ ਸਮੇਂ ਅੰਦਰੋਂ ਆਵਾਜ਼ਾਂ ਮਾਰਦੇ ਆ, ਅੰਦਰੋਂ ਇੱਕ ਨਾਮ ਚੱਲਦਾ ਆ, ਅਨਹਦ ਨਾਦ ਚੱਲਦਾ ਆ। ਜੇ ਕਹਿੰਦੇ ਉਸ ਜੀਵ ਨੇ ਉਹ ਅਨਹਦ ਨਾਦ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਸੁਣਿਆ ਤਾਂ ਉਹ ਉਹਨੂੰ ਜਮਾਂ ਦੀ ਮਾਰ ਪੈਂਦੀ ਆ, ਉਹ ਅੱਗੇ ਹੋਰ ਦੀ ਹੋਰ, ਹੋਰ ਦੀ ਹੋਰ ਜੂਨਾਂ ਦੇ ਵਿੱਚ ਤੁਰਿਆ ਜਾਂਦਾ। ਇਸ ਕਰਕੇ ਆਪਣੇ Subconscious mind ਨੂੰ ਐਕਟਿਵ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਆਪਾਂ ਦੇਖਿਆ ਵੀ ਲਾਈਫ ਦੇ ਵਿੱਚ ਕੰਮ ਤਾਂ ਹਰੇਕ ਕੋਈ ਬੰਦਾ ਕਰਦਾ ਆ, ਗਾਉਣ ਵਾਲਾ ਗਾਈ ਜਾਂਦਾ ਆ, ਖੇਤੀ ਕਰਨ ਵਾਲਾ ਖੇਤੀ ਕਰੀ ਜਾਂਦਾ ਆ, ਬਿਜ਼ਨਸ ਵਾਲਾ ਬਿਜ਼ਨਸ ਕਰੀ ਜਾਂਦਾ। ਪਰ ਜੇ ਦੇਖਿਆ ਜਾਵੇ ਗਾਉਣ ਵਾਲਾ ਹਰੇਕ ਕੋਈ ਫੇਮਸ ਨਹੀਂ ਹੁੰਦਾ, ਬਿਜ਼ਨਸ ਕਰਨ ਵਾਲਾ ਹਰੇਕ ਕੋਈ ਟੌਪ 'ਤੇ ਨਹੀਂ ਪਹੁੰਚਦਾ, ਦੁਕਾਨ ਕਰਨ ਵਾਲਾ ਜੀਵ ਬੰਦਾ ਹਰੇਕ ਕੋਈ ਸ਼ੋਅਰੂਮ ਨਹੀਂ ਖੋਲ੍ਹ ਲੈਂਦਾ।
ਇੱਥੇ ਸਾਡਾ Subconscious mind active ਨਹੀਂ ਹੈ। ਅਸੀਂ ਉਸ ਤੋਂ ਕਦੀ ਕੰਮ ਹੀ ਨਹੀਂ ਲਿਆ। ਜੇ ਅਸੀਂ ਉਸ ਤੋਂ ਕੰਮ ਲਿਆ ਹੁੰਦਾ ਤਾਂ ਅੱਜ ਅਸੀਂ ਕਿਤੇ ਦੀ ਕਿਤੇ ਹੁੰਦੇ। ਅਸੀਂ ਹਰ ਇੱਕ ਜੀਵ ਦੀਆਂ ਗੱਲਾਂ ਜ਼ਰੂਰ ਸੁਣੀਆਂ, ਪਰ ਇੱਕ ਪਾਸੇ ਸੁਣੀਆਂ ਤੇ ਦੂਸਰੇ ਪਾਸੇ ਆਪਾਂ ਕੱਢ ਦਿੱਤੀਆਂ, ਜਿਸ ਕਰਕੇ ਜ਼ਿੰਦਗੀ ਦੇ ਵਿੱਚ ਸਾਨੂੰ ਮਿਲਣ ਵਾਲੇ ਇੰਪੋਰਟੈਂਟ ਮੈਸੇਜ ਵੀ ਆਪਣੇ ਮੂਹਰ ਦੀ ਲੰਘ ਜਾਂਦੇ ਆ। ਹੁਣ ਕਿੰਨੇ ਜੀਵ ਆ ਰੋਜ਼ਾਨਾ ਬਾਣੀ ਪੜ੍ਹਦੇ ਆ, ਆਪਾਂ ਪੜ੍ਹਦੇ ਆ ਨਾ ਬਾਣੀ, ਤੇ ਬਾਣੀ ਨੂੰ ਆਪਾਂ ਕੀ ਸਮਝ ਕੇ ਰੱਖ ਲਿਆ ਕਿ ਰੋਜ਼ਾਨਾ ਪੜ੍ਹਾਂਗੇ, ਰੋਜ਼ਾਨਾ ਪੜ੍ਹਾਂਗੇ। ਜਿਸ ਜੀਵ ਨੇ ਸਮਝ ਕੇ ਵਿਚਾਰ ਕੇ ਪੜ੍ਹ ਲਿਆ, ਉਹਦਾ ਜੀਵਨ ਬਦਲ ਜਾਵੇਗਾ, ਉਹਦੀ ਕਾਇਆ ਬਦਲ ਜਾਵੇਗੀ। ਪਰ ਅਫਸੋਸ ਦੀ ਗੱਲ ਹੈ ਕਿ ਜਦੋਂ ਆਪਾਂ ਪੜ੍ਹਦੇ ਹਾਂ, ਮਨ ਸਾਡਾ ਵਿਚਾਰਾਂ ਦੇ ਵਿੱਚ ਹੁੰਦਾ, ਇਸ ਕਰਕੇ ਬਾਣੀ ਸਾਨੂੰ ਸਮਝ ਨਹੀਂ ਆਉਂਦੀ, ਅਰਥ ਸਮਝ ਨਹੀਂ ਆਉਂਦੇ। ਹੁਣ Subconscious mind ਸਾਰਿਆਂ ਦੇ ਕੋਲ ਆ। ਹੁਣ ਕਈ ਜੀਵ ਟੌਪ 'ਤੇ ਪਹੁੰਚ ਗਏ, ਮਿਹਨਤ ਉਨੀ ਕਰਦੇ ਆ, ਤੇ ਕਈ ਹਜੇ ਸਟਰਗਲ ਕਰੀ ਜਾਂਦੇ ਆ। ਗੁਰਬਾਣੀ ਮੁਤਾਬਕ ਸਾਡਾ ਜਿਹੜਾ ਮਨ ਆ ਉਹ ਸੁੱਤਾ ਹੋਇਆ ਆ, ਇਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕੀ ਕਰਨਾ। ਜਿਹੋ ਜਿਹੇ ਪੰਜ ਇਹਨੂੰ ਵਿਚਾਰ ਦੇਈ ਜਾਂਦੇ ਆ, ਸਵੇਰ ਨੂੰ ਉੱਠਦਾ ਆ, ਬਸ ਆਟੋ ਪਾਇਲਟ 'ਤੇ ਜਿੱਦਾਂ ਕਹਿ ਲਓ ਵੀ ਜ਼ਿੰਦਗੀ ਸਾਡੀ ਲੱਗੀ ਹੋਈ ਆ। ਜੋ ਕਮਾਂਡ ਇਹਨੂੰ ਪੰਜਾਂ ਵੱਲੋਂ ਮਿਲ ਗਈ ਉਹੀ ਕਰਨਾ ਸ਼ੁਰੂ ਕਰ ਦੇਣਾ। ਮੰਨ ਲਓ ਸਵੇਰ ਨੂੰ ਇਹਨੂੰ ਕੋਈ ਕਮਾਂਡ ਮਿਲ ਗਈ ਵੀ ਤੂੰ ਨਵਾਂ ਫੋਨ ਲੈਣਾ, ਸਾਰਾ ਦਿਨ ਉਹਦੇ ਬਾਰੇ ਵਿਚਾਰ ਚੱਲੂਗੇ। ਜੇ ਕਮਾਂਡ ਮਿਲ ਗਈ ਵੀ ਹੁਣ ਤੇਰੀ ਵਿਆਹ ਦੀ ਉਮਰ ਹੋ ਗਈ, ਉਹ ਵਿਆਹ ਬਾਰੇ ਸੋਚੀ ਜਾਣਾ। ਜੇ ਕੋਈ ਟੈਨਸ਼ਨ ਆ ਗਈ, ਉਹਦੇ ਬਾਰੇ ਸੋਚੀ ਜਾਣਾ। ਪਰ ਨਾਮ ਅਭਿਆਸੀ ਇੱਦਾਂ ਨਹੀਂ ਹੈ, ਉਹ ਸਵੇਰ ਨੂੰ ਉੱਠੂਗਾ ਅਤੇ ਆਪਣੇ ਅਕੋਰਡਿੰਗ ਮਾਈਂਡ ਦੀ ਪ੍ਰੋਗਰਾਮਿੰਗ ਕਰੇਗਾ। ਹੁਣ ਤੁਸੀਂ ਕਰਨਾ ਚਾਹੁੰਦੇ ਆਪਣੇ ਮਾਈਂਡ ਦੀ ਪ੍ਰੋਗਰਾਮਿੰਗ ਕਿ ਜੋ ਇਹਨੂੰ ਆਪਾਂ ਹੁਕਮ ਦਈਏ ਇਹ ਉਹੀ ਕਰੇ ਅਤੇ ਲਾਈਫ ਦੇ ਵਿੱਚ ਜੋ ਜੋ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਅੰਦਰੋਂ ਮਿਲਦਾ ਰਹੇ। ਹੁਣ ਆਪਾਂ ਸਿਮਰਨ ਕਰਕੇ ਜਾਂ ਧਿਆਨ ਦੇ ਵਿੱਚ ਬੈਠ ਕੇ ਕਿਵੇਂ ਆਪਾਂ ਆਪਣੇ Subconscious mind ਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ, ਅੱਜ ਦੀ ਵੀਡੀਓ ਵਿੱਚ ਆਪਾਂ ਇਹ ਵਿਚਾਰ ਕਰਾਂਗੇ। ਇੱਕ ਵੀਰ ਦਾ ਸਵਾਲ ਵੀ ਆਇਆ ਸੀ ਕਿ Subconscious mind ਬਾਰੇ ਥੋੜ੍ਹਾ ਡਿਟੇਲ 'ਚ ਦੱਸੋ। ਦੇਖੋ, Subconscious mind ਨੂੰ ਐਕਟਿਵ ਕਰਕੇ ਮੰਗਣ ਨੂੰ ਜੋ ਮਰਜ਼ੀ ਮੰਗ ਲਓ, ਪਰ ਆਪਾਂ ਆਪਣੇ ਇਸ ਚੈਨਲ ਦੇ ਉੱਤੇ naam vichar ਦੇ ਉੱਤੇ ਕਦੀ ਵੀ ਇਹ ਰੈਕਮੈਂਡ ਨਹੀਂ ਕਰਦੇ ਕਿ ਆਪਾਂ ਸੰਸਾਰ ਦੀਆਂ ਵਸਤੂਆਂ ਮੰਗੀਏ, ਕਿਉਂਕਿ ਸੰਸਾਰ ਦੀਆਂ ਵਸਤੂਆਂ ਮੰਗਦੇ ਮੰਗਦੇ ਹੀ ਆਪਾਂ ਜੂਨਾਂ ਦੇ ਵਿੱਚ ਤੁਰੇ ਆਏ ਹਾਂ ਅਤੇ ਦੁੱਖ ਅਤੇ ਸੁੱਖ ਦੇ ਵਿੱਚ ਪਏ ਹੋਏ ਹਾਂ। ਹੁਣ ਆਪਾਂ ਕੁਛ ਇਸ ਤੋਂ ਅਗਲਾ ਸੋਚੀਏ। ਅੱਗੇ ਵੀ ਆਪਾਂ ਵਿਚਾਰ ਕੀਤੀ ਹੈ ਕਿ ਆਪਾਂ ਖੁਆਇਸ਼ਾਂ ਜ਼ਰੂਰ ਰੱਖਣੀਆਂ ਆ, ਆਪਾਂ ਇੱਛਾਵਾਂ ਰੱਖਣੀਆਂ ਆ, ਪਰ ਹੁਣ ਸੰਸਾਰ ਦੀਆਂ ਨਹੀਂ ਰੱਖਣੀਆਂ, ਹੁਣ ਨਿਰੰਕਾਰ ਦੀਆਂ ਰੱਖਣੀਆਂ, ਵਾਹਿਗੁਰੂ ਦੀਆਂ ਰੱਖਣੀਆਂ। ਦੇਖੋ ਨਾ, ਜੇ ਆਪਾਂ ਨਿਰੰਕਾਰ ਨੂੰ ਪਾ ਲਿਆ, ਨਾਮ ਨੂੰ ਪਾ ਲਿਆ, ਤਾਂ ਸਾਨੂੰ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਸਹਿਜ ਸੁਭਾਏ ਮਿਲ ਜਾਣੀਆਂ। ਫਿਰ ਉੱਪਰ ਦੀ ਸਾਡਾ ਮਨ ਜਿਹੜਾ ਅੱਗੇ ਦੁੱਖ ਹੋਣ ਕਰਕੇ ਰੋਂਦਾ ਸੀ, ਸੁੱਖ ਕਰਕੇ ਅਸਮਾਨ ਨੂੰ ਚੜ੍ਹ ਜਾਂਦਾ ਸੀ, ਉਹ ਵੀ ਆਪਣੇ ਕੰਟਰੋਲ ਦੇ ਵਿੱਚ ਰਹੂਗਾ।
ਦੂਖ ਸੂਖ ਜਨ ਸਮ ਦ੍ਰਿਸ਼ਟੇਤਾ। ਹੁਣ ਕਹਿਣ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਬਹੁਤ ਸਾਰਾ ਪੈਸਾ ਚਾਹੁੰਦੇ ਆ, ਗੱਡੀਆਂ ਕਾਰਾਂ ਚਾਹੁੰਦੇ ਆ, ਮਹਿਲ ਵਾੜੀਆਂ ਚਾਹੁੰਦੇ ਆ, ਪਰ ਸੋਚੋ ਜਰਾ ਇਹਦਾ ਫਾਇਦਾ ਕੀ ਹੈ? ਬਿਨਾਂ ਮੰਗੇ ਤੋਂ ਮਾਲਕ ਸਾਨੂੰ ਦੇਈ ਜਾਂਦੇ ਆ। ਹੁਣ ਕਈ ਜੀਵ ਵੱਡੇ ਘਰਾਣੇ ਪੈਦਾ ਹੋਏ ਆ, ਸਾਰਾ ਕੁਝ ਕੋਲ ਹੈ ਉਹਨਾਂ ਦੇ, ਬਚਪਨ ਤੋਂ ਹੀ ਕੋਲ ਹੈ। ਹੁਣ ਜਿਵੇਂ ਛੋਟਾ ਸਿੱਧੂ ਮੂਸੇਵਾਲਾ ਆ, ਪਹਿਲੇ ਸਿੱਧੂ ਮੂਸੇਵਾਲੇ ਨੇ ਕਿੰਨੀ ਮਿਹਨਤ ਕੀਤੀ, ਆਪਣੇ ਪਰਿਵਾਰ ਨੂੰ ਟੌਪ 'ਤੇ ਲੈ ਕੇ ਗਿਆ। ਪਰ ਜਿਹੜਾ ਇਹ ਸਿੱਧੂ, ਛੋਟਾ ਸਿੱਧੂ ਆ, ਇਹਦੀ ਦੇਖੋ ਕਿਸਮਤ, ਸਾਰਾ ਕੁਛ ਕੀਤਾ ਕਰਾਇਆ ਮਿਲ ਜਾਣਾ, ਕਿੰਨੀ ਹੈ ਨਾ, ਸਾਰਾ ਐਸ਼ੋ ਆਰਾਮ, ਸਾਰੀਆਂ ਚੀਜ਼ਾਂ ਘਰ ਦੇ ਵਿੱਚ ਮੌਜੂਦ। ਮਾਲਕ ਸਾਨੂੰ ਆਪਣੇ ਆਪ ਹੀ ਕਰਮਾਂ ਦੇ ਅਕੋਰਡਿੰਗ ਦੇ ਹੀ ਜਾਂਦੇ ਆ। ਸੋ ਇਹਦੇ ਬਾਰੇ ਇੰਨਾ ਸੋਚਣ ਦੀ ਬਜਾਏ ਆਪਾਂ ਹੁਣ ਕੁਝ ਅਗਲਾ ਸੋਚੀਏ ਜਿੱਥੇ ਸਾਨੂੰ ਅਨੰਤ ਸੁੱਖ ਮਿਲੇ। ਇਸ ਕਰਕੇ ਆਪਾਂ Subconscious mind ਨੂੰ, ਅਵਚੇਤਨ ਮਨ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ ਆ। ਜੋ Subconscious mind ਹੈ ਨਾ, ਇਹ ਆਪਣੇ ਦਿਮਾਗ ਦਾ ਇੱਕ ਹਿੱਸਾ ਆ। ਇੱਕ Conscious mind ਹੁੰਦਾ ਹੈ, ਇੱਕ Subconscious mind ਹੁੰਦਾ ਹੈ। ਚੇਤਨ ਅਤੇ ਅਵਚੇਤਨ ਮਨ। ਦਾਸ ਨੂੰ ਜਿੰਨੀ ਕੁ ਜਾਣਕਾਰੀ ਹੈ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੋਸਟਲੀ ਜਦੋਂ ਆਪਾਂ ਦਿਨ ਦੇ ਵਿੱਚ ਵਿਚਰਦੇ ਹਾਂ ਤਾਂ Subconscious mind ਤੋਂ ਹੀ ਕੰਮ ਲੈਂਦੇ ਹਾਂ। ਇਹਨੂੰ Subconscious mind ਨੂੰ ਕੁਛ ਨਹੀਂ ਪਤਾ, ਜੋ ਇਹਦੇ ਹੱਥ ਆ ਗਿਆ ਇਹਨੇ ਉਹਦੇ ਬਾਰੇ ਸੋਚਣਾ, ਉਹਦੇ ਬਾਰੇ ਹੀ ਗੱਲਾਂ ਕਰਨੀਆਂ, ਸਾਰਾ ਕੁਝ ਇਹਨੇ ਆਪਣੇ ਅੰਦਰ ਰਿਕਾਰਡ ਕਰੀ ਜਾਣਾ। ਜੋ Conscious mind ਆ ਉਹ ਕੀ ਹੁੰਦਾ ਕਿ ਜਦੋਂ ਆਪਾਂ ਐਕਟਿਵ ਹੋ ਜਾਂਦੇ ਹਾਂ ਚੰਗੀ ਤਰ੍ਹਾਂ ਜਾਗਰਤ ਅਵਸਥਾ ਦੇ ਵਿੱਚ, ਉਦੋਂ Conscious mind ਕੰਮ ਕਰਦਾ ਆ। ਆਮ ਜੀਵ ਦਾ ਬਹੁਤ ਘੱਟ ਇਹ Conscious mind ਕੰਮ ਕਰਦਾ ਆ, ਮੋਸਟਲੀ Subconscious mind 'ਤੇ ਹੀ ਡਿਪੈਂਡ ਆ, ਜੋ ਕਿ ਇੱਕ ਆਟੋ ਪਾਇਲਟ ਵਾਂਗੂ ਕੰਮ ਕਰੀ ਜਾਂਦੇ, ਸਾਰੀ ਉਮਰ ਲੰਘਾ ਲੈਂਦੇ ਆ। ਇਹਨੂੰ ਨਾ ਚੰਗੇ ਮੰਦੇ ਦਾ ਕੁਛ ਨਹੀਂ ਪਤਾ, ਜੋ ਹੱਥ ਆ ਗਿਆ ਇਹਨੇ ਦੇਖੀ ਜਾਣਾ, ਸੁਣੀ ਜਾਣਾ, ਬੋਲੀ ਜਾਣਾ, ਕਰੀ ਜਾਣਾ। ਸਾਡੇ ਮੁਤਾਬਕ ਜੋ ਜ਼ਿੰਦਗੀ ਆ ਉਹ ਤਾਂ ਹੀ ਨਹੀਂ ਬਣੀ। Subconscious mind ਜੋ ਆ ਇਹ 24 ਘੰਟੇ ਬਸ ਐਕਟਿਵ ਹੀ ਰਹਿੰਦਾ ਆ, ਇਹਨੂੰ ਕੁਛ ਨਾ ਕੁਛ ਚਾਹੀਦਾ ਹੀ ਆ। ਬਾਣੀ ਦੇ ਵਿੱਚ ਤਾਂ ਹੀ ਐਸ ਮਨ ਨੂੰ ਅੰਨ੍ਹਾ ਕਿਹਾ ਗਿਆ ਕਿ ਇਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਿੱਧਰ ਨੂੰ ਜਾਣਾ ਆ। ਬੋਲਾ ਵੀ ਕਿਹਾ ਗਿਆ ਕਿ ਇਹਨੂੰ ਮਾਲਕ ਦਾ ਨਾਮ ਨਹੀਂ ਸੁਣਾਈ ਦਿੰਦਾ। ਹੁਣ ਕਈਆਂ ਦੀ ਜ਼ਿੰਦਗੀ ਇਹ ਖਰਾਬ ਕਰ ਚੁੱਕਾ ਅਤੇ ਕਈਆਂ ਦੀ ਬਰਬਾਦ। ਇੰਨੀ ਲਾਈਫ ਦੇ ਵਿੱਚ ਮਿਹਨਤ ਕਰਕੇ, ਸਟਰਗਲ ਕਰਕੇ ਵੀ ਜੀਵ ਖੁਸ਼ ਨਹੀਂ ਹੈ। ਜੇ ਸਾਰਾ ਕੁਝ ਕੋਲ ਆ ਤਾਂ ਵੀ ਦੁਖੀ ਆ, ਜੇ ਨਹੀਂ ਕੁਝ ਮਿਲਿਆ ਤਾਂ ਵੀ ਦੁਖੀ ਆ। ਹੁਣ ਆਪਾਂ Conscious mind ਨੂੰ ਐਕਟਿਵ ਕਰਨਾ ਆ, ਹੈ ਨਾ। ਇਹਦੇ ਵਿੱਚ ਆਪਾਂ ਆਪਣੇ ਹਿਸਾਬ ਨਾਲ ਪ੍ਰੋਗਰਾਮਿੰਗ ਕਰਨੀ ਆ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀ ਚਾਹੀਦਾ, ਕਿੰਨਾ ਕੁ ਚਾਹੀਦਾ ਆ। ਇਹਨੂੰ ਜੋ Conscious mind ਆ, ਇਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਲਾਲਚ ਨਹੀਂ ਆ। ਇਹਨੂੰ ਐਕਟਿਵ ਕਰਨ ਦੇ ਨਾਲ ਸਾਡੇ ਅੰਦਰ will power ਆ ਜਾਂਦੀ ਆ। ਵਧੀਆ ਕੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਘਟੀਆ ਕੀ ਹੈ, ਕਿਸ ਨੂੰ ਗ੍ਰਹਿਣ ਕਰਨਾ ਆ, ਕਿਸ ਨੂੰ ਛੱਡਣਾ ਆ, ਇਹ Conscious mind ਕਰੂਗਾ। ਹੁਣ ਹਰ ਇੱਕ ਜੀਵ ਦਾ ਔਰਾ ਹੁੰਦਾ ਨਾ, ਵਾਈਬ੍ਰੇਸ਼ਨ ਆ, ਇਹ ਸਾਡੇ ਮਾਈਂਡ ਕਰਕੇ ਹੀ ਆ। ਮਾਈਂਡ ਦੇ ਵਿੱਚ ਜਿੱਦਾਂ ਦੇ ਵਿਚਾਰ ਚੱਲੂਗੇ, ਸਾਡਾ ਔਰਾ ਵੀ ਉੱਦਾਂ ਦਾ ਹੋਊਗਾ। ਹੁਣ ਮਾਈਂਡ ਦੇ ਵਿੱਚ ਜਿੱਦਾਂ ਸਾਡੇ ਵਿਚਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਾਲੇ ਆ, ਤਾਂ ਜੋ ਅਵਚੇਤਨ ਮਨ ਆ, ਇਹਨੇ ਬਹੁਤ ਖਿਲਾਰੇ ਪਾਏ ਹੋਏ ਆ। ਹੁਣ ਕਈ ਜੀਵ ਕਮੈਂਟ ਕਰਦੇ ਆ ਜੀ, ਅਸੀਂ ਸਿਮਰਨ ਵੀ ਕਰਦੇ ਆ, ਫਿਰ ਵੀ ਸਾਨੂੰ ਗੁੱਸਾ ਆਉਂਦਾ ਆ, ਹੈ ਨਾ, ਫਿਰ ਵੀ ਅਸੀਂ ਹੰਕਾਰੇ ਹੋਏ ਆ, ਅਸੀਂ ਕਾਮੀ ਬਹੁਤ ਬਣ ਗਏ ਆ, ਸਾਡਾ ਮਾਈਂਡ ਸਾਡੇ ਕੰਟਰੋਲ ਦੇ ਵਿੱਚ ਨਹੀਂ। ਹੁਣ ਆਪਾਂ ਇਹਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ ਸਿੱਖਣਾ ਹੈ। ਮਨ ਸਾਡਾ ਸੁੱਤਾ ਹੋਇਆ ਆ, ਇਹਨੂੰ ਜਗਾਉਣ ਦਾ ਤਰੀਕਾ ਕੀ ਹੈ? ਇਹਨੂੰ ਜਗਾਉਣ ਦਾ ਤਰੀਕਾ ਹੈ ਆਪਣੇ ਵੱਲ ਝਾਤੀ ਮਾਰਨੀ, ਦੂਰ ਵਿਚਾਰਾਂ ਦੇ ਵਿੱਚ ਗਏ ਹੋਏ ਮਨ ਨੂੰ ਵਾਪਸ ਲੈ ਕੇ ਆਉਣਾ। ਦ੍ਰਿਸ਼ਟੀ ਸਾਡੀ ਅੱਖਾਂ ਖੁੱਲ੍ਹਦਿਆਂ ਹੀ ਦੂਰ ਚਲੇ ਗਈ, ਉਸੇ ਦ੍ਰਿਸ਼ਟੀ ਨੂੰ ਆਪਣੇ ਅੰਤਰਗਤ ਲੈ ਕੇ ਆਉਣਾ। ਕੰਨਾਂ ਦੇ ਵਿੱਚ ਅਸੀਂ ਦੂਰੋਂ ਦੂਰੋਂ ਆਵਾਜ਼ਾਂ ਸੁਣ ਲਈਆਂ, ਹੁਣ ਆਪਣੀ ਹੀ ਆਵਾਜ਼ ਅੰਦਰੋਂ ਸੁਣਨੀ ਆ। ਰਸਨਾ ਤੋਂ ਅਸੀਂ ਬਹੁਤ ਚੰਗਾ ਮੰਦਾ ਸੋਚ ਲਿਆ, ਵਿਚਾਰ ਲਿਆ, ਬੋਲ ਲਿਆ। ਹੁਣ ਅਸੀਂ ਆਪਣੇ ਪਿਤਾ ਦੀ ਜੋ ਆਵਾਜ਼ ਆ ਉਹਨੂੰ ਸੁਣਨ ਵਾਸਤੇ ਪਿਤਾ ਨੂੰ ਆਵਾਜ਼ਾਂ ਮਾਰਨੀਆਂ। ਆਪਣੇ ਮਨ ਦੇ ਅੰਦਰ ਸਭ ਤੋਂ ਪਹਿਲਾਂ ਇਹ ਧਾਰਨਾ ਲੈ ਕੇ ਆਓ ਕਿ ਮੈਂ ਅੱਜ ਤੋਂ ਇੱਕ ਅਜਿਹਾ ਕੰਮ ਕਰਨਾ ਆ ਜੋ ਮੇਰੇ ਸਰੀਰ ਵਾਸਤੇ ਆ, ਮੇਰੇ ਤਨ ਤੇ ਮੇਰੇ ਮਨ ਵਾਸਤੇ ਆ। ਮੈਂ ਹੋਰਾਂ ਬਾਰੇ ਬਹੁਤ ਸੋਚ ਲਿਆ, ਮੈਂ ਦੁਨੀਆ ਦੀ ਹਰ ਇੱਕ ਚੀਜ਼ ਹਾਸਲ ਕਰ ਲਈ ਆ, ਹੁਣ ਮੈਨੂੰ ਕੁਝ ਇਸ ਤੋਂ ਵੱਡਾ ਚਾਹੀਦਾ ਹੈ। ਤੇ ਇਸ ਤੋਂ ਵੱਡਾ ਕੀ ਹੈ? ਪਰਮਾਤਮਾ ਦਾ ਨਾਮ। ਆਪਣੇ ਅੰਦਰ ਬਸ ਇਹ ਧਾਰਨਾ ਲੈ ਆਓ ਤੇ ਬਸ ਬੈਠ ਜਾਓ ਵਾਹਿਗੁਰੂ ਦੇ ਸਿਮਰਨ ਦੇ ਵਿੱਚ। ਜਿੱਦਾਂ ਦੀ ਤੁਸੀਂ ਲਾਈਫ ਜਿਉਣਾ ਚਾਹੁੰਦੇ ਆ ਉਹ ਸਭ ਕੁਝ ਹੋਵੇਗਾ, ਪਰ ਸਭ ਤੋਂ ਪਹਿਲਾਂ ਆਪਣੇ ਮਨ ਦੇ ਆਲੇ ਦੁਆਲੇ ਜੋ ਵਿਚਾਰਾਂ ਦਾ ਖਿਲਾਰਾ ਪਿਆ ਆ ਉਹਨੂੰ ਪਾਸੇ ਕਰਨਾ ਪਊ। ਹੁਣ ਇਸ ਸੰਸਾਰ ਦੇ ਉੱਤੇ ਕਿਹੜਾ ਬੰਦਾ ਆ, ਕਿਹੜਾ ਜੀਵ ਹੈ ਜਿਹੜਾ ਚਾਹੁੰਦਾ ਕਿ ਮੈਂ ਦੁੱਖਾਂ ਦੇ ਵਿੱਚ ਰਵਾਂ? ਹਰ ਕੋਈ ਬੰਦਾ, ਚਾਹੇ ਉਹ ਗਰੀਬ ਆ, ਅਮੀਰ ਆ ਜਾਂ ਮੀਡੀਅਮ ਆ, ਉਹ ਇਹ ਚਾਹੁੰਦਾ ਕਿ ਮੇਰੀ ਜੋ ਜ਼ਿੰਦਗੀ ਆ, ਜੀਵਨ ਆ, ਉਹ ਸੁੱਖ ਦਾ ਬਤੀਤ ਹੋਵੇ। ਸੰਸਾਰ ਦੇ ਵਿੱਚ ਬੜੀ ਆਪਾਂ ਮਿਹਨਤ ਕਰਦੇ ਹਾਂ, ਸਵੇਰ ਨੂੰ ਉੱਠਦੇ ਹਾਂ, ਸ਼ਾਮਾਂ ਨੂੰ ਘਰੇ ਵਾਪਸ ਆਉਂਦੇ ਹਾਂ, ਪਰ ਆਪਣੇ ਤਨ ਵਾਸਤੇ, ਮਨ ਵਾਸਤੇ ਆਪਾਂ ਕੀ ਕਰਦੇ ਹਾਂ? ਕੁਝ ਵੀ ਨਹੀਂ ਕਰਦੇ। ਬਾਹਰੀ ਤੌਰ 'ਤੇ ਕਰਮ ਕਾਂਡਾਂ ਦੇ ਵਿੱਚ ਪਏ ਹਾਂ, ਜਿੱਥੋਂ ਅੱਜ ਤੱਕ ਕਦੀ ਵੀ ਕਿਸੇ ਨੂੰ ਕੁਝ ਹਾਸਲ ਨਹੀਂ ਹੋਇਆ, ਸਮਾਂ ਹੀ ਖਰਾਬ ਹੋਇਆ। ਸੋ ਆਪਾਂ ਸਮਾਂ ਖਰਾਬ ਆਪਣਾ ਨਾ ਕਰੀਏ, ਆਪਣੇ Subconscious mind ਨੂੰ ਸ਼ਾਂਤ ਕਰਕੇ ਬਿਠਾਈਏ ਤੇ Conscious mind ਨੂੰ ਜਾਗਰਤ ਅਵਸਥਾ ਦੇ ਵਿੱਚ ਲਿਆ ਕੇ ਆਪਣੇ ਜੀਵਨ ਦੀ ਐਸੀ ਪ੍ਰੋਗਰਾਮਿੰਗ ਕਰੀਏ ਕਿ ਸਾਡਾ ਜੀਵਨ ਆਨੰਦ ਭਰਿਆ ਹੋ ਜਾਵੇ, ਖੁਸ਼ੀਆਂ ਹੀ ਖੁਸ਼ੀਆਂ ਹਰ ਪਾਸੇ ਹੋਣ। ਜਿੱਥੇ ਅਸੀਂ ਅੱਜ ਭੀੜ ਦੇ ਵਿੱਚ ਰਹਿ ਕੇ ਵੀ ਖੁਸ਼ ਨਹੀਂ, ਅਸੀਂ ਇਕਾਂਤ ਦੇ ਵਿੱਚ ਬੈਠੇ ਇੰਨਾ ਖੁਸ਼ ਹੋਈਏ ਕਿ ਉਸ ਖੁਸ਼ੀ ਦਾ ਕੋਈ ਵੀ ਸੰਸਾਰ ਦੇ ਵਿੱਚ ਮੁੱਲ ਨਾ ਪੈ ਸਕੇ। ਬਾਣੀ ਦੀ ਗੱਲ ਸੁਣੀਏ, ਮੰਨੀਏ ਤੇ ਕਰੀਏ। ਬਾਣੀ ਕੀ ਕਹਿੰਦੀ ਆ, ਕਿੱਥੇ ਜ਼ੋਰ ਲਾਇਆ ਬਾਣੀ ਨੇ? ਭਾਈ ਤੂੰ ਉਸ ਪਰਮਾਤਮਾ ਦਾ ਸਿਮਰਨ ਕਰ ਜਿਹਨੇ ਤੈਨੂੰ ਇਹ ਸਰੀਰ ਦਿੱਤਾ, ਜਿਹਨੇ ਤੈਨੂੰ ਸਰੀਰ ਦੇ ਵਿੱਚ ਜਾਨ ਪਾ ਕੇ ਸਵਾਸ ਦਿੱਤੇ ਆ, ਤੇ ਜਿਹਨੇ ਤੈਨੂੰ ਘਰ ਪਰਿਵਾਰ ਦਿੱਤਾ ਆ, ਮਾਂ ਬਾਪ, ਭੈਣ ਭਾਈ, ਬੀਵੀ ਬੱਚੇ, ਫਿਰ ਅੰਗੀ ਸਾਥੀ ਵੀ ਦਿੱਤੇ ਆ। ਕਹਿੰਦੇ ਉਹਦਾ ਸਿਮਰਨ ਕਰ। ਉਹਦਾ ਸਿਮਰਨ ਤੂੰ ਕਰੇਗਾ, ਹਰ ਸਮੇਂ ਉਹਦੀ ਯਾਦ ਦੇ ਵਿੱਚ ਰਵੇਂਗਾ ਤਾਂ ਉਹਦਾ ਨਾਮ ਤੇਰੇ ਅੰਦਰ ਪ੍ਰਗਟ ਹੋਵੇਗਾ। ਉਹ ਨਾਮ ਮਨ ਸਾਡੇ ਨੂੰ ਸ਼ਾਂਤ ਕਰਦਾ ਆ, ਜਾਗਰਤ ਕਰਦਾ ਆ, 9 ਦੁਆਰਾਂ ਨੂੰ ਬੰਦ ਕਰਕੇ 10ਵਾਂ ਦੁਆਰ ਖੋਲ੍ਹਦਾ ਆ। ਬਾਣੀ ਸਾਨੂੰ ਇਹ ਸਮਝਾਉਂਦੀ ਆ। ਹਰ ਇੱਕ ਚੀਜ਼ ਨੂੰ ਆਪਣੇ ਵੱਲ ਖਿੱਚਣਾ ਚਾਹੁੰਦੇ ਆ, ਜੋ ਸੰਸਾਰ ਦੇ ਵਿੱਚ ਚੰਗੀਆਂ ਚੀਜ਼ਾਂ ਨੇ, ਖਿੱਚ ਪਾਉਣੀ ਹੈ ਨਾ, ਫਿਰ ਚੁੰਬਕ ਬਣਨਾ ਪਊ, ਇੱਕ ਅੰਦਰੋਂ ਫੋਰਸ ਪੈਦਾ ਕਰਨਾ ਪਊ, ਜਿਹਦੇ ਕਰਕੇ ਤੁਹਾਡੇ ਅੰਦਰ ਪੋਜ਼ੀਟਿਵਿਟੀ, ਚੰਗੀਆਂ ਚੀਜ਼ਾਂ, ਚੰਗੀ ਸੋਚ, ਹਲਕਾ ਮਨ, ਇਹ ਸਾਰਾ ਕੁਝ ਆਪਣੇ ਆਪ ਖਿੱਚਿਆ ਜਾਵੇਗਾ। ਕੰਮਾਂ ਕਾਰਾਂ 'ਤੇ ਜਾਣਾ ਹੁੰਦਾ, ਆਪਣੇ ਕੋਲ ਸਮਾਂ ਬਹੁਤ ਘੱਟ ਹੁੰਦਾ, ਜਾਂ ਆਪਣੀ ਜੋ ਮਾਈਂਡ ਦੀ ਪ੍ਰੋਗਰਾਮਿੰਗ ਆ ਇੰਨੀ ਜ਼ਿਆਦਾ ਗਲਤ ਹੋਈ ਆ, ਹੈ ਨਾ, ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਕੋਲ ਸਹੀ ਸਮਾਂ ਕਦੋਂ ਹੁੰਦਾ ਆ, ਕਦੋਂ ਅਸੀਂ ਬੈਠੀਏ। ਇਹ ਜੋ ਆਪਾਂ ਆਪਣੇ ਮਾਈਂਡ ਨੂੰ ਸ਼ਾਂਤ ਕਰਨਾ, ਐਕਟਿਵ ਕਰਨਾ ਆ, ਸਾਡੇ ਅੰਦਰ ਨਾ ਜੋ ਸਵਾਸ ਚੱਲਦੇ ਆ, ਇਹਨਾਂ ਦਾ ਸੰਤੁਲਨ ਠੀਕ ਨਹੀਂ, ਖੱਬੇ ਸੱਜੇ ਇਹ ਹੁੰਦਾ ਰਹਿੰਦਾ ਆ। ਗੁਰਮੰਤਰ ਦਾ ਅਭਿਆਸ ਲਗਾਤਾਰ ਕਰਨ ਦੇ ਨਾਲ ਜੋ ਸਵਾਸਾਂ ਦਾ ਸੰਤੁਲਨ ਆ ਠੀਕ ਹੁੰਦਾ। ਜਦੋਂ ਸਵਾਸਾਂ ਦਾ ਸੰਤੁਲਨ ਠੀਕ ਹੁੰਦਾ ਆ, ਜਿਹੜੇ ਵਿਚਾਰ ਆਉਂਦੇ ਆ ਨਾ, ਉਹਨਾਂ ਨੂੰ ਕੰਟਰੋਲ ਕਰ ਸਕਦਾ ਮਨ। ਗੁਰਮੰਤਰ ਜਪਣ ਵਾਸਤੇ, ਅਭਿਆਸ ਕਰਨ ਵਾਸਤੇ 5 ਮਿੰਟ ਬੈਠਣਾ ਸ਼ੁਰੂ ਕਰ ਦਿਓ, ਫਿਰ 10 ਕਰ ਦਿਓ, 15 ਕਰ ਦਿਓ, 20 ਕਰ ਦਿਓ, 5-5 ਮਿੰਟ ਦਾ ਵਾਧਾ ਪਾ ਦਿਓ, ਅੱਧੇ ਘੰਟੇ ਤੱਕ ਲੈ ਗਏ ਨਾ, ਗੱਲ ਬਣ ਜਾਊ। ਹੁਣ ਇਹ ਨਹੀਂ ਹੈ ਗਲਤੀ ਕੀ ਕਰਨੀ ਆਪਾਂ, ਬਸ ਜੀ ਅਸੀਂ ਤਾਂ ਰੋਜ਼ਾਨਾ ਬੈਠਣਾ, ਠੀਕ ਆ, ਰੋਜ਼ਾਨਾ ਬੈਠਣ ਲੱਗ ਪਏ, ਬੋਲਣ ਲੱਗ ਪਏ ਵਾਹਿਗੁਰੂ ਵਾਹਿਗੁਰੂ। ਹੁਣ ਜਿਹਨੇ ਸੁਣਨਾ ਸੀ ਉਹ ਦੌੜੇਗਾ ਵਿੱਚੋਂ, ਕਿਉਂਕਿ ਉਹਨੂੰ ਆਦਤ ਹੈ ਨਹੀਂ। ਕਿਸੇ ਚੀਜ਼ ਨੂੰ ਬੰਨ੍ਹਣਾ ਹੋਵੇ, ਮੰਨ ਲਓ ਆਪਣੇ ਘਰ ਦੇ ਵਿੱਚ ਕਈ ਵਾਰ ਡੋਗ ਰੱਖੇ ਹੁੰਦੇ, ਉਹ ਜਦ ਤੱਕ ਤਾਂ ਖੁੱਲ੍ਹੇ ਆ ਉਦੋਂ ਤੱਕ ਤਾਂ ਠੀਕ ਆ, ਜਦੋਂ ਆਪਾਂ ਬੰਨ੍ਹ ਦਿੰਦੇ ਹਾਂ ਤਾਂ ਉਹਨਾਂ ਨੂੰ ਇੱਦਾਂ ਲੱਗਦਾ ਵੀ ਜਿੱਦਾਂ ਕੈਦ ਦੇ ਵਿੱਚ ਬੰਦ ਕਰਤਾ ਹੁੰਦਾ, ਭੌਂਕਦੇ ਆ ਫਿਰ ਉਹ। ਇੱਥੋਂ ਤੱਕ ਆਪਾਂ ਉਹਨੂੰ ਨਾ ਬਾਹਰ ਕੱਢ ਸਕਦੇ ਹਾਂ, ਨਾ ਕਿਤੇ ਸੰਗਲੀ ਪਾ ਕੇ, ਰੱਸੀ ਪਾ ਕੇ ਬੰਨ੍ਹ ਸਕਦੇ ਹਾਂ, ਉਹ ਭੌਂਕੂਗੇ। ਅਤੇ ਮਨ ਵੀ ਆਪਣਾ ਇੱਦਾਂ ਹੀ ਆ। ਹੁਣ ਆਪਾਂ ਤਾਂ ਇਹਨੂੰ ਸਿਮਰਨ ਤਾਂ ਕਰਨਾ ਕਿ ਇਹਨੂੰ ਟਿਕਾਈਏ। ਟਿਕਿਆ ਹੋਇਆ ਮਨ ਹੀ ਆਪਣੇ ਮਾਈਂਡ ਦੀ ਪ੍ਰੋਗਰਾਮਿੰਗ ਕਰੇਗਾ। ਇਹਨੇ ਦੌੜਨਾ ਕਿ ਮੈਂ ਤਾਂ ਉਹ ਫਲਾਨਾ ਕੰਮ ਕਰਨਾ ਸੀ, ਉਹ ਫਲਾਨਾ ਵਿਚਾਰ ਸੀ, ਕੋਈ ਬੀਤੇ ਹੋਏ ਸਮੇਂ ਦਾ, ਕੋਈ ਆਉਣ ਵਾਲੇ ਸਮੇਂ ਦਾ। ਆਪਾਂ ਇਹਨੂੰ ਪ੍ਰੈਜ਼ੈਂਟ ਦੇ ਵਿੱਚ ਟਿਕਾ ਕੇ ਰੱਖਣਾ। ਹੋ ਸਕਦਾ ਇੱਥੇ ਮਿਹਨਤ ਕਰਨੀ ਪਵੇ, ਥੋੜ੍ਹੇ ਕੁ ਦਿਨ ਭੱਜੇਗਾ, ਪਰ ਫਿਰ ਇਹਨੂੰ ਆਦਤ ਪੈ ਜਾਊਗੀ। ਕਿਉਂਕਿ ਜੋ ਕੰਮ ਆਪਾਂ ਰੈਗੂਲਰ ਕਰਨਾ ਸ਼ੁਰੂ ਕਰ ਦਿੰਦੇ ਨਾ, ਉਹ ਫਿਰ ਸਾਡੇ ਉੱਤੇ ਅਸਰ ਕਰਦਾ। ਚਾਹੇ ਤੁਸੀਂ ਸੰਗਤ ਕਰ ਲਓ, ਚਾਹੇ ਕੋਈ ਨਸ਼ਾ ਕਰ ਲਓ, ਰੈਗੂਲਰ ਕਰਨ ਦੇ ਨਾਲ ਉਹ ਸਾਡੇ 'ਤੇ ਅਸਰ ਕਰੇਗਾ। ਸੰਗਤ ਤਾਂ ਹੀ ਤਾਂ ਕਰਨੀ ਹੁੰਦੀ ਹੈ, ਮਨ ਭੁੱਲਦਾ ਰਹਿੰਦਾ ਹਰ ਸਮੇਂ। ਸੰਗਤ ਦੇ ਵਿੱਚ ਜਾ ਕੇ ਚੇਤੇ ਆ ਜਾਂਦਾ ਵੀ ਸਾਡਾ ਮੇਨ ਮਕਸਦ ਕੀ ਆ। ਜਿਵੇਂ ਤੁਸੀਂ ਲਗਾਤਾਰ ਇੱਦਾਂ ਬੈਠਣਾ ਸ਼ੁਰੂ ਕਰੋਗੇ, ਸੁੱਤਾ ਹੋਇਆ ਮਨ ਜਾਗੇਗਾ। ਉੱਥੇ ਤੁਸੀਂ ਜੋ ਵੀ ਵਿਚਾਰ ਲਓਗੇ ਉਹ ਪੂਰੀ ਹੋਵੇਗੀ। ਅਤੇ ਜਿਵੇਂ ਆਪਾਂ ਪਹਿਲਾਂ ਵਿਚਾਰ ਕੀਤੀ ਹੈ ਕਿ ਅਸੀਂ ਖੁਆਇਸ਼ ਕੋਈ ਸੰਸਾਰਿਕਤਾ ਰੱਖਣੀ ਨਹੀਂ, ਇੱਧਰਲਾ ਫਿਕਰ ਨਾ ਕਰਨਾ, ਇੱਧਰ ਮਾਲਕ ਨੇ, ਵਾਹਿਗੁਰੂ ਨੇ ਆਪਣੇ ਆਪ ਹੀ ਚਲਾਈ ਜਾਣਾ। ਫਿਕਰ ਕਰਨਾ ਅੱਗੇ ਦਾ, ਕਹਿਣ ਦਾ ਭਾਵ ਲੋਕ ਦੀ ਟੈਨਸ਼ਨ ਨਹੀਂ ਲੈਣੀ, ਪਰਲੋਕ ਦੀ। ਹੁਣ ਪਰਲੋਕ ਵਾਸਤੇ ਜਾਂ ਵਾਹਿਗੁਰੂ ਵਾਸਤੇ ਤੁਹਾਡੇ ਅੰਦਰ ਕੋਈ ਵੀ ਮੰਗ ਪੈਦਾ ਹੋ ਸਕਦੀ, ਆਪਾਂ ਮੰਗ ਸਕਦੇ ਹਾਂ, ਜੀ ਸਦਕੇ ਮੰਗੋ, ਭਾਵੇਂ ਦਿਨ ਰਾਤ ਮੰਗੀ ਜਾਓ। ਇਹ ਕੀ ਹੋਊਗਾ? ਇਹ ਪਿਆਰ ਹੋਊਗਾ। ਅਤੇ ਇਹ ਪਿਆਰ ਕਦੀ ਵੀ ਅਸਫਲ ਨਹੀਂ ਹੁੰਦਾ। ਮਾਲਕ ਦੇਖਦੇ ਪਏ ਆ ਕਿ ਇਹ ਮੈਨੂੰ ਮੰਗਦਾ, ਇਹ ਮੇਰਾ ਨਾਮ ਮੰਗਦਾ, ਇਹ ਗੁਰਮੁਖਾਂ ਦਾ ਸੰਗ ਮੰਗਦਾ, ਇਹ ਸੰਗਤ ਮੰਗਦਾ, ਇਹ ਬਾਣੀ ਮੰਗਦਾ, ਬਾਣੀ ਦੀ ਸਮਝ ਮੰਗਦਾ, ਇਹ ਸਿਮਰਨ ਮੰਗਦਾ। ਉਹ ਦੇਖਦੇ ਪਏ ਹਰ ਸਮੇਂ ਇਹ ਕੀ ਮੰਗਦਾ। ਬਸ ਜਦੋਂ ਸਹੀ ਚੀਜ਼ਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਨਾ, ਜ਼ਿੰਦਗੀ ਜੀਉਣ ਦਾ ਆਨੰਦ ਆ ਜਾਊਗਾ। ਸਿਮਰਨ ਕਰਦੇ ਕਰਦੇ ਮਨ ਜਦੋਂ ਟਿਕ ਗਿਆ, ਵਿਚਾਰ ਆਉਣੇ ਬੰਦ ਹੋ ਗਏ, ਫਿਰ ਬਿਨਾਂ ਬੋਲੇ ਅੰਦਰ ਜਿਹੋ ਜਿਹੀ ਵੀ ਖੁਆਇਸ਼ ਰੱਖੋਗੇ ਉਹ ਪੂਰੀ ਹੋਵੇਗੀ। ਹਰ ਇੱਕ ਚੀਜ਼ ਤੁਹਾਡੇ ਵੱਲ ਖਿੱਚੀ ਜਾਵੇਗੀ। ਜ਼ਿੰਦਗੀ ਵਿੱਚ ਕੁਝ ਹਾਸਲ ਕਰਨਾ ਆ ਤਾਂ ਵਿਚਾਰ ਲੈਣੇ ਬੰਦ ਕਰਨੇ ਆਪਾਂ। ਜਿੰਨੇ ਜ਼ਰੂਰੀ ਵਿਚਾਰ ਸਾਨੂੰ ਚਾਹੀਦੇ ਆ ਉਹੀ ਲੈਣੇ ਆ। ਜੋ ਕੁਝ ਵੀ ਕਰਨਾ ਚਾਹੋਗੇ, ਪਾਉਣਾ ਚਾਹੋਗੇ, ਸਾਰਾ ਕੁਝ ਮਿਲ ਜੂ। ਬਸ ਮੰਗ ਨਾਮ ਦੀ ਰੱਖਣੀ ਆ।